ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਵੋ। ਕਹਾਣੀ ਨੂੰ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਜ਼ਰੂਰ ਸੁਣਿਆ ਕਰੋ। ਕਹਾਣੀ ਸੁਣਨ ਤੋਂ ਬਾਅਦ ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਰੱਖਿਆ ਕਰੋ ਤੇ ਜੇ ਤੁਹਾਨੂੰ ਕਹਾਣੀ ਵਧੀਆ ਲੱਗਦੀ ਆ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਆਪਾਂ 4-5 ਕਮੈਂਟ ਪੜ੍ਹਦੇ ਹਾਂ। ਜਿਹੜੇ ਸਾਰਿਆਂ ਤੋਂ ਬੈਸਟ ਕਮੈਂਟ ਹੋਇਆ ਕਰਨਗੇ, ਉਹ ਆਪਾਂ 5 ਕਮੈਂਟ ਰੀਡ ਕਰਿਆ ਕਰਾਂਗੇ। ਮਿਲਦੀਆਂ ਰਹਿੰਦੀਆਂ ਐਡਵਾਈਜ਼ ਕਿ ਤੁਸੀਂ ਜ਼ਿਆਦਾ ਨਾ, ਸਿਰਫ 5 ਕਮੈਂਟ ਤਾਂ ਬੋਲਿਆ ਕਰੋ। ਤੇ ਆਪਾਂ ਨੂੰ ਨਾ ਅੱਜ ਇੱਕ ਕਮੈਂਟ ਆਇਆ, ਕਮੈਂਟ ਆ ਜਿਹੜਾ ਆਪਾਂ ਨੂੰ ਆਇਆ ਸੁਰਜੀਤ ਰੰਧਾਵਾ ਜੀ ਦਾ। ਇਹਨਾਂ ਨੇ ਇੰਗਲਿਸ਼ ਦੇ ਵਿੱਚ ਕੀਤਾ, ਪਰ ਆਪਾਂ ਇਹਨੂੰ ਪੰਜਾਬੀ ਦੇ ਵਿੱਚ ਪੜਾਂਗੇ। ਇਹਨਾਂ ਨੇ ਕਿਹਾ, ਧੰਨਵਾਦ, ਤੁਹਾਡੀਆਂ ਸਾਰੀਆਂ ਸਟੋਰੀਆਂ ਇੱਕ ਵਧੀਆ ਸਿੱਖਿਆ ਪ੍ਰਦਾਨ ਕਰਦੀਆਂ ਨੇ। ਮੈਂ ਪਹਿਲਾਂ ਕਦੇ ਕੋਈ ਤੁਹਾਡੀ ਕਹਾਣੀ ਨਹੀਂ ਪੜ੍ਹੀ ਸੀ, ਪਰ ਮੈਂ ਤੁਹਾਡੀ ਇੱਕ ਕਹਾਣੀ ਪੜ੍ਹੀ ਇੱਕ ਕੁੜੀ ਦੀ, ਜਿਹੜੀ ਘਰੋਂ ਚਲੀ ਜਾਂਦੀ ਆ ਮੁੰਡੇ ਨਾਲ, ਹਨਾ, ਤੇ ਉਸ ਤੋਂ ਬਾਅਦ ਮੁੰਡਾ ਜਿਹੜਾ ਉਹਨੂੰ ਮਿਸਗਾਈਡ ਕਰਕੇ ਲੈ ਕੇ ਜਾਂਦਾ ਤੇ ਫਿਰ ਉਹਨੂੰ ਧੋਖਾ ਦਿੰਦਾ ਗਾ। ਤੇ ਉਸ ਤੋਂ ਬਾਅਦ ਵੀ ਮੈਂ ਤੁਹਾਡੀ ਹਰੇਕ ਕਹਾਣੀ ਸੁਣਦਾ ਤੇ ਤੁਹਾਡੀ ਕਹਾਣੀ ਦੇ ਵਿੱਚ ਕੋਈ ਨਾ ਕੋਈ ਸਿੱਖਿਆ ਜ਼ਰੂਰ ਹੁੰਦੀ ਆ। ਹਾਂਜੀ, ਧੰਨਵਾਦ ਜੀ ਤੁਹਾਡਾ ਸੁਰਜੀਤ ਸਿੰਘ ਰੰਧਾਵਾ ਜੀ, ਬਹੁਤ ਬਹੁਤ ਧੰਨਵਾਦ, ਹਨਾ, ਤੁਸੀਂ ਇੰਨਾ ਵਧੀਆ ਕਮੈਂਟ ਕੀਤਾ, ਆਪਣੇ ਵਿਚਾਰ ਰੱਖੇ। ਮੈਨੂੰ ਚੰਗਾ ਲੱਗਿਆ ਇਹ ਸੁਣ ਕੇ ਕਿ ਮੇਰੀਆਂ ਕਹਾਣੀਆਂ ਜਿਹੜੀਆਂ ਉਹ ਵਾਕਿਆ ਹੀ ਕੋਈ ਨਾ ਕੋਈ ਸੇਧ ਜ਼ਰੂਰ ਦਿੰਦੀਆਂ ਨੇਗੀਆਂ। ਇੱਕ ਆਪਾਂ ਨੂੰ ਕਮੈਂਟ ਆਇਆ ਸੀ, ਇਹ ਸੀ ਐਚ ਧਾਲੀਵਾਲ, ਹਰਵਿੰਦਰਜੀਤ ਕੌਰ ਆ ਇਹਨਾਂ ਦਾ। ਇਹ ਮੇਰੇ ਭੈਣ ਕੈਨੇਡਾ ਦੇ ਸਰੀ ਵਿੱਚ ਰਹਿੰਦੇ ਆ। ਇਹਨਾਂ ਦਾ ਕਮੈਂਟ ਆਇਆ ਕਿ ਐਜੂਕੇਸ਼ਨ ਲੈਵਲ ਇੱਕੋ ਜਿਹਾ ਹੋਣਾ ਚਾਹੀਦਾ, ਸਟੇਟਸ ਦੀ ਕੋਈ ਗੱਲ ਨਹੀਂ। ਹਾਂਜੀ ਦੀਦੀ, ਮੈਂ ਤੁਹਾਡੀ ਗੱਲ ਨਾਲ ਬਿਲਕੁਲ ਸਹਿਮਤ ਹਾਂ। ਇਹੀ ਗੱਲ ਮੈਂ ਕਰਦੀ ਹੁੰਦੀ ਆ ਕਿ ਜਦੋਂ ਵੀ ਬੱਚੇ, ਹਨਾ, ਲਵ ਮੈਰਿਜ ਕਰਾਉਣ ਦੀ ਗੱਲ ਰੱਖਦੇ ਆ, ਜੇ ਬੱਚੇ ਮੈਚਿਓਰ ਹੋ ਚੁੱਕੇ ਆ ਤੇ ਜੇ ਉਹਨਾਂ ਨੂੰ ਕੋਈ ਮੁੰਡਾ ਜਾਂ ਕੁੜੀ ਪਸੰਦ ਹੈ, ਉਹਦਾ ਜਿਹੜਾ ਐਜੂਕੇਸ਼ਨ ਲੈਵਲ ਆ ਉਹ ਬਰਾਬਰ ਦਾ, ਤਾਂ ਉਹ ਆਪਣਾ ਕੈਰੀਅਰ ਆ ਜਿਹੜਾ ਮਿਲ ਕੇ ਬਣਾ ਸਕਦੇ ਹੋਣ, ਤਾਂ ਉੱਥੇ ਪੇਰੈਂਟਸ ਨੂੰ ਬਹੁਤ ਸਟ੍ਰਿਕਟ ਨਹੀਂ ਹੋਣਾ ਚਾਹੀਦਾ। ਪਰ ਜਿੱਥੇ ਬੱਚੇ, ਹਨਾ, ਗਲਤ ਜਿੱਦ ਕਰਦੇ ਨੇ, ਜਿੱਥੇ ਉਹਨਾਂ ਨੂੰ ਸਿਰਫ ਇਮੋਸ਼ਨਲ ਹੋ ਕੇ ਉਹ ਕਹਿੰਦੇ ਆ ਕਿ ਅਸੀਂ ਇੱਕ ਦੂਜੇ ਨਾਲ ਵਿਆਹ ਕਰਾਉਣਾ, ਪਰ ਉਹਨਾਂ ਦਾ ਆਪਣਾ ਕੈਰੀਅਰ ਨਹੀਂ ਬਣਿਆ ਹੁੰਦਾ, ਉੱਥੇ ਬੱਚੇ ਗਲਤ ਹੁੰਦੇ ਆ। ਇਸ ਲਈ ਸਾਨੂੰ ਕੋਸ਼ਿਸ਼ ਕਰਦੇ ਰਹਿਣਾ ਚਾਹੀਦਾ ਆਪਣੇ ਬੱਚਿਆਂ ਨਾਲ ਫਰੈਂਡਲੀ ਬਿਹੇਵ ਰੱਖਣ ਦਾ, ਤਾਂ ਕਿ ਸਾਡੇ ਬੱਚੇ ਇਹਨਾਂ ਗੱਲਾਂ ਤੋਂ ਕੁਝ ਸਿੱਖਣ, ਕਿਉਂਕਿ ਇੱਕ ਮਾਂ ਪਿਓ ਦੀ ਇਹ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਆ। ਵੈਸੇ ਤਾਂ ਕੋਈ ਵੀ ਮਾਂ ਪਿਓ ਨਹੀਂ ਹੁੰਦਾ, ਕੋਈ ਵੀ ਮਾਂ ਪਿਓ ਨਹੀਂ ਚਾਹੁੰਦਾ ਹੁੰਦਾ ਕਿ ਉਹਨਾਂ ਦਾ ਬੱਚਾ ਕੁਝ ਗਲਤ ਕਰੇ ਜਾਂ ਗਲਤ ਰਾਹ ਪਵੇ, ਪਰ ਫਿਰ ਵੀ ਸਾਡੇ ਨਾ ਆਪਣੇ ਪਿੰਡਾਂ ਦੇ ਵਿੱਚ ਜਿੱਦਾਂ ਪੇਰੈਂਟਸ ਹੁੰਦੇ ਆ, ਉਹ ਆਪਣੇ ਬੱਚਿਆਂ ਨਾਲ ਗੱਲ ਕਰਨ ਤੋਂ ਡਰਦੇ ਆ। ਉਹਨਾਂ ਨੂੰ ਇਹ ਲੱਗਦਾ ਕਿ ਅਸੀਂ ਬੱਚਿਆਂ ਨਾਲ ਗੱਲ ਕਿਵੇਂ ਕਰੀਏ, ਝਿਜਕ ਰੱਖਦੇ ਆ। ਪਰ ਜਿਹੜਾ ਅੱਜ ਕੱਲ੍ਹ ਦਾ ਜ਼ਮਾਨਾ ਨਾ, ਇਹ ਬਹੁਤ ਫਾਰਵਰਡ ਆ। ਸਾਨੂੰ ਆਪਣੇ ਬੱਚਿਆਂ ਨਾਲ ਬਹੁਤ ਓਪਨਲੀ ਰਹਿਣਾ ਪੈਂਦਾ।
ਤੇ ਇੱਕ ਆਪਾਂ ਨੂੰ ਕਮੈਂਟ ਆਇਆ ਸੀ, ਇਹ ਸੀ ਪਰਮਜੀਤ ਕੌਰ ਜੀ ਦਾ। ਤੁਹਾਡੀਆਂ ਸਾਰੀਆਂ ਕਹਾਣੀਆਂ ਚੰਗੀਆਂ ਹੁੰਦੀਆਂ ਨੇ ਬੇਟਾ, ਵਾਹਿਗੁਰੂ ਤੁਹਾਨੂੰ ਤਰੱਕੀ ਬਖਸ਼ੇ। ਬੱਚਿਆਂ ਨੂੰ ਪਹਿਲਾਂ ਆਪਣੇ ਕੈਰੀਅਰ ਵੱਲ ਧਿਆਨ ਦੇਣਾ ਚਾਹੀਦਾ ਹੈ, ਫਿਰ ਵਿਆਹ ਬਾਰੇ ਸੋਚਣਾ ਚਾਹੀਦਾ ਹੈ। ਦੋਸਤ ਹੋਣਾ ਅਤੇ ਲਵ ਮੈਰਿਜ ਕਰਾਉਣਾ ਕੋਈ ਬੁਰੀ ਗੱਲ ਨਹੀਂ। ਪਰਮਜੀਤ ਕੌਰ ਵੈਦਵਾਨ, ਅੰਬਾਲਾ ਸ਼ਹਿਰ, ਹਰਿਆਣਾ ਤੋਂ। ਹਾਂਜੀ ਆਂਟੀ ਜੀ, ਬਿਲਕੁਲ ਤੁਹਾਡੀ ਗੱਲ ਨਾਲ ਮੈਂ ਸਹਿਮਤ ਹਾਂ। ਬਹੁਤ ਸੋਹਣੇ ਵਿਚਾਰ ਰੱਖੇ ਆ ਤੁਸੀਂ। ਤਕਰੀਬਨ ਅੱਜ ਕੱਲ੍ਹ ਦੇ ਪੇਰੈਂਟਸ ਦੇ ਇਹੀ ਵਿਚਾਰ ਨੇ। ਮੈਨੂੰ ਲੱਗਦਾ ਨਹੀਂ ਕਿ ਅੱਜ ਕੱਲ੍ਹ ਜਿਹੜਾ ਜ਼ਮਾਨਾ ਇਹੋ ਜਿਹਾ ਹੈਗਾ ਕਿ ਆਪਾਂ ਇਸ ਗੱਲ ਨੂੰ ਲੈ ਕੇ ਚੱਲੀਏ ਕਿ ਲਵ ਮੈਰਿਜ ਕਰਾਉਣੀ ਗਲਤ ਆ, ਲਵ ਮੈਰਿਜ ਨਹੀਂ ਕਰਾਉਣੀ ਚਾਹੀਦੀ। ਪਰ ਉਹੀ ਗੱਲ ਵਾਰ-ਵਾਰ ਆਉਂਦੀ ਆ ਕਿ ਬੱਚਿਆਂ ਨੂੰ ਐਜੂਕੇਸ਼ਨ ਪੂਰੀ ਕਰਨ ਤੋਂ ਬਾਅਦ, ਕੈਰੀਅਰ ਬਣਾਉਣ ਤੋਂ ਬਾਅਦ, ਚਲੋ ਆਪਣੀ ਜ਼ਿੰਦਗੀ ਦਾ ਜੇ ਉਹ ਫੈਸਲਾ ਲੈਂਦੇ ਆ ਤਾਂ ਬੈਟਰ ਹੁੰਦਾ, ਕਿਉਂਕਿ ਜੇ ਬੱਚੇ ਇੱਕ ਦੂਜੇ ਨੂੰ ਜਾਣਦੇ ਆ, ਇੱਕ ਦੂਜੇ ਦੀਆਂ ਆਦਤਾਂ ਤੋਂ ਜਾਣੂ ਨੇ, ਤਾਂ ਵਿਆਹ ਤੋਂ ਬਾਅਦ ਉਹ ਸੌਖੇ ਰਹਿ ਜਾਂਦੇ ਆ। ਬਸ ਇਹੀ ਗੱਲ ਹੁੰਦੀ ਆ, ਹੋਰ ਕੋਈ ਇੱਦਾਂ ਨਹੀਂ, ਕਿਉਂਕਿ ਵਿਆਹ ਤਾਂ ਆਪਾਂ ਕਰਨਾ ਹੀ ਹੁੰਦਾ, ਮੁੰਡਾ ਤਾਂ ਆਪਾਂ ਆਪਣੀ ਕੁੜੀ ਲਈ ਲੱਭਣਾ ਹੀ ਹੁੰਦਾ ਤੇ ਕੁੜੀ ਮੁੰਡੇ ਲਈ ਵੀ ਆਪਾਂ ਕੁੜੀ ਲੱਭਣੀ ਹੀ ਹੁੰਦੀ ਆ। ਵੀ ਇਸ ਗੱਲ 'ਚ ਬਾਹਲੀ ਈਗੋ ਤਾਂ ਨਹੀਂ ਰੱਖਣੀ ਚਾਹੀਦੀ, ਪਰ ਜਿੱਥੇ ਗਲਤ ਆ, ਜਿੱਥੇ ਬੱਚੇ ਗਲਤੀ ਕਰਦੇ ਆ, ਉੱਥੇ ਉਹਨਾਂ ਦੀ ਗਲਤ ਜਿੱਦ ਆ ਜਿਹੜੀ ਉਹ ਨਹੀਂ ਪੁਗਾਉਣੀ ਚਾਹੀਦੀ। ਇੱਕ ਆਪਾਂ ਨੂੰ ਕਮੈਂਟ ਆਇਆ, ਉਹ ਆਪਣੀ ਵੈਸੇ ਪੁਰਾਣੀ ਸਟੋਰੀ ਤੇ ਆਇਆ, ਉਹ ਹੈਗਾ ਬਲਵੀਰ ਸਿੰਘ ਧਾਲੀਵਾਲ ਜੀ ਨੇ, ਬਲਵੀਰ ਧਾਲੀਵਾਲ ਜੀ। ਬਹੁਤ ਹੀ ਸਹੀ ਸਟੋਰੀ ਹੈ ਬੇਟਾ, 100% I like it. ਜਿਹੜੀ ਆਪਣੀ ਉਹ ਸਰਪੰਚ ਵਾਲੀ ਕਹਾਣੀ ਆ, ਉਹ 5 ਲੱਖ ਦੇ ਕਰੀਬ ਉਹਦੇ ਵਿਊ ਹੋਣ ਵਾਲੇ ਆ। ਜਿਨ੍ਹਾਂ ਜਿਨ੍ਹਾਂ ਨੇ ਵੀ ਉਹ ਕਹਾਣੀ ਸੁਣੀ ਆ, ਹਰ ਇੱਕ ਨੇ ਆਪਣੇ ਤਕਰੀਬਨ ਵਿਚਾਰ ਰੱਖੇ ਆ ਤੇ ਉਹ ਕਹਾਣੀ ਸਾਰਿਆਂ ਨੂੰ ਪਸੰਦ ਆਈ ਆ। ਇਸ ਤੋਂ ਬਾਅਦ ਆਪਾਂ ਇੱਕ ਕਹਾਣੀ ਦੇ ਵਿੱਚ ਸਿਰਫ 5 ਕਮੈਂਟ ਹੀ ਪੜ੍ਹਿਆ ਕਰਾਂਗੇ ਤੇ ਉਹ 5 ਕਮੈਂਟ ਵੀ ਕਹਾਣੀ ਬਾਰੇ ਜਿਹੜੇ ਤੁਸੀਂ ਆਪਣੇ ਵਿਚਾਰ ਰੱਖਿਆ ਕਰੋਗੇ, ਕਿਉਂਕਿ ਸੇਮ ਜੇ ਆਪਣੇ ਕੋਲੇ ਤਕਰੀਬਨ ਕਮੈਂਟ ਹੁੰਦੇ ਨੇ, ਪਰ ਪੂਰੀ ਕਹਾਣੀ ਸੁਣ ਕੇ ਕਹਾਣੀ ਦਾ ਵਿੱਚ ਨਿਚੋੜ ਹਨਾ, ਜਿਹੜੀਆਂ ਚੀਜ਼ਾਂ ਮੇਰੇ ਤੋਂ ਨਹੀਂ ਬੋਲੀਆਂ ਗਈਆਂ ਜਾਂ ਉਹਦੇ ਵਿੱਚ ਹੋਰ ਕੀ ਹੋ ਸਕਦਾ ਸੀ, ਤੇ ਉਹਦੇ ਬਾਰੇ ਕਾਫੀ ਜਿਹੜਾ 2-4 ਲਾਈਨਾਂ ਦਾ ਤੁਹਾਡਾ ਕਮੈਂਟ ਆਇਆ ਕਰੂਗਾ, ਵਿਚਾਰ ਆਇਆ ਕਰੂਗਾ, ਆਪਾਂ ਉਹ ਪੜ੍ਹਿਆ ਕਰਾਂਗੇ ਤਾਂ ਕਿ ਜਿਹੜੇ ਆਪਣੇ ਦਰਸ਼ਕ ਆਗੇ, ਸਰੋਤੇ ਆ, ਉਹਨਾਂ ਨੂੰ ਹੋਰ ਵੀ ਕੁਝ ਸਿੱਖਣ ਨੂੰ ਮਿਲੇ। ਹਾਂਜੀ ਦੋਸਤੋ, ਆਪਣੀ ਅੱਜ ਦੀ ਕਹਾਣੀ ਇੱਕ ਸਿੰਮੀ ਨਾਂ ਦੀ ਕੁੜੀ ਦੀ ਕਹਾਣੀ ਆ। ਸਿੰਮੀ ਦੀ ਇੱਕ ਗਲਤੀ ਨੇ ਕਿਵੇਂ ਉਹਦੀ ਮਾਂ ਦੀ ਜਾਨ ਲਈ, ਇਸ ਕਹਾਣੀ ਦੇ ਵਿੱਚ ਸੁਣੋ। ਸਿੰਮੀ ਤੇ ਉਹਦਾ ਛੋਟਾ ਭਰਾ ਆਪਣੇ ਮਾਪਿਆਂ ਦੇ ਦੋ ਹੀ ਬੱਚੇ ਸੀ। ਸਿੰਮੀ ਦੇ ਪਾਪਾ ਸੀ ਜਿਹੜੇ ਸੁਰਜੀਤ ਸਿੰਘ, ਉਹ ਖੇਤੀਬਾੜੀ ਦਾ ਕੰਮ ਕਰਦੇ ਸੀ ਤੇ ਉਹਨਾਂ ਦੀ ਮਾਂ ਸੀ ਗੁਰਮੇਲ ਕੌਰ, ਉਹ ਘਰੇਲੂ ਕੰਮਕਾਜ ਕਰਦੀ ਸੀ। ਨਾਰਮਲ ਪਰਿਵਾਰ ਸੀ, ਮੱਧ ਵਰਗੀ, ਜਿਸ ਤਰ੍ਹਾਂ ਹਨਾ ਪਿੰਡਾਂ ਦੇ ਵਿੱਚ ਛੋਟੇ ਪਰਿਵਾਰ ਹੁੰਦੇ ਆ। ਪਰ ਫਿਰ ਵੀ ਸੁਰਜੀਤ ਸਿੰਘ ਨੇ ਆਪਣੇ ਬੱਚਿਆਂ ਨੂੰ ਵਧੀਆ ਸਿੱਖਿਆ ਦਿੱਤੀ। ਪਿੰਡ ਦੇ ਸਕੂਲ ਵਿੱਚ 10ਵੀਂ ਕਰਵਾ ਦਿੱਤੀ ਆਪਣੀ ਕੁੜੀ ਨੂੰ ਤੇ ਮੁੰਡਾ ਸੀ ਜਿਹੜਾ ਉਹ ਹਜੇ 6ਵੀਂ 7ਵੀਂ ਦੇ ਵਿੱਚ ਪੜ੍ਹਦਾ ਸੀ, ਕਿਉਂਕਿ ਦੋਨਾਂ ਭੈਣ ਭਰਾਵਾਂ ਦੀ ਏਜ ਦਾ ਕਾਫੀ ਫਰਕ ਸੀ।
ਜਦੋਂ ਸਿੰਮੀ ਨੇ 10ਵੀਂ ਪਾਸ ਕਰ ਲਈ ਤਾਂ ਉਸ ਤੋਂ ਬਾਅਦ ਉਹ ਆਪਣੇ ਮੰਮੀ ਪਾਪਾ ਨੂੰ ਕਹਿਣ ਲੱਗੀ ਕਿ ਮੈਂ ਅੱਗੇ ਪੜ੍ਹਨਾ। ਉਹਦੇ ਪਾਪਾ ਕਹਿੰਦੇ ਵੀ ਦੇਖ ਪੁੱਤ, ਆਪਣੇ ਪਿੰਡ ਸਕੂਲ 10ਵੀਂ ਤੱਕ ਦਾ ਹੀ ਆ, ਵੀ ਇਸ ਤੋਂ ਬਾਅਦ ਤੈਨੂੰ ਸ਼ਹਿਰ ਜਾਣਾ ਪਊਗਾ, ਵੀ ਸ਼ਹਿਰ ਜਾਵੇਂਗੀ ਹੈ ਨਾ, ਦਾਖਲਾ ਜਿਹੜਾ ਫੀਸ ਆ ਉਹ ਵੀ ਵਧੂਗੀ ਅਤੇ ਫਿਰ ਰੋਜ਼ ਤੈਨੂੰ ਆਉਣ ਜਾਣ ਕਰਨਾ ਪਊਗਾ, ਤੈਨੂੰ ਕਿਰਾਇਆ ਵੀ ਹੈ ਨਾ ਦੇਣਾ ਪਊਗਾ, ਬੱਸ 'ਤੇ ਰੋਜ਼ ਆਵੇਂ ਜਾਵੇਂਗੀ ਤਾਂ ਕਿਰਾਇਆ ਲੱਗੂਗਾ, ਵੀ ਆਪਣੇ ਖਰਚੇ ਆ ਨਾ ਜਿਹੜੇ ਵੱਧ ਜਾਣਗੇ, ਵੀ ਆਪਣੇ ਪਰਿਵਾਰ ਦੇ ਵਿੱਚ ਇੰਨੀ ਹੈਸੀਅਤ ਹੈ ਨਹੀਂ ਕਿ ਮੈਂ ਤੈਨੂੰ ਅੱਗੇ ਪੜ੍ਹਾ ਸਕਾਂ। ਉਹ ਕਹਿੰਦੀ ਵੀ ਦੇਖੋ ਪਾਪਾ, ਮੇਰੇ ਨਾਲ ਦੀਆਂ ਸਾਰੀਆਂ ਕੁੜੀਆਂ ਅੱਗੇ ਪੜ੍ਹਨ ਲੱਗ ਗਈਆਂ, ਵੀ ਮੈਂ ਹੀ ਰਹਿ ਗਈ, ਵੀ ਫਿਰ ਮੈਂ ਹੈ ਨਾ ਹੁਣ ਘਰ ਦੇ ਕੰਮ ਤਾਂ ਵੀ ਮੈਂ ਸਾਰੀ ਉਮਰ ਹੀ ਕਰਨੇ ਹੈਗੇ, ਵੀ ਮੇਰੀ ਇੱਛਾ ਹੈਗੀ ਕਿ ਮੈਂ ਅੱਗੇ ਪੜ੍ਹਾਂ ਅਤੇ ਮੈਂ ਪੜ੍ਹ ਲਿਖ ਕੇ ਵਧੀਆ ਨੌਕਰੀ ਕਰਾਂ, ਵੀ ਜੇ ਮੈਂ ਪੜ੍ਹ ਲਿਖ ਕੇ ਵਧੀਆ ਨੌਕਰੀ 'ਤੇ ਲੱਗ ਗਈ ਤਾਂ ਤੁਹਾਡੀ ਵੀ ਜ਼ਿੰਦਗੀ ਹੈ ਜਿਹੜੀ ਸੌਖੀ ਹੋ ਜੂਗੀ। ਸਿੰਮੀ ਦੇ ਪਾਪਾ ਕਹਿੰਦੇ ਪੁੱਤ, ਮੈਂ ਤੈਨੂੰ ਪੜ੍ਹਨ ਤੋਂ ਨਹੀਂ ਰੋਕਦਾ, ਪਰ ਇਸ ਤਰ੍ਹਾਂ ਰੋਜ਼ ਸ਼ਹਿਰ ਜਾਣਾ, ਇੱਕ ਤਾਂ ਮਾਹੌਲ ਠੀਕ ਨਹੀਂ, ਉੱਤੋਂ ਆਪਣੀ ਗੁੰਜਾਇਸ਼ ਹੀ ਹੈ ਨਹੀਂ ਇੰਨੀ ਹੈ ਨਾ, ਮੈਂ ਤੈਨੂੰ ਰੋਜ਼ ਕਿੱਥੋਂ ਭਾੜੇ ਕਿਰਾਏ ਨੂੰ ਪੈਸੇ ਦਿਆ ਕਰੂੰ। ਤਾਂ ਸਿੰਮੀ ਕਹਿੰਦੀ ਕਿ ਪਾਪਾ ਪਲੀਜ਼ ਤੁਸੀਂ ਮੈਨੂੰ ਇੱਦਾਂ ਨਾ ਕਰੋ, ਵੀ ਜਿਵੇਂ ਮਰਜ਼ੀ ਹੈ ਨਾ ਔਖੇ ਸੌਖੇ ਖਰਚਾ ਕਰੋ, ਵੀ 2 ਸਾਲ ਹੀ ਆ, ਵੀ ਪਲੱਸ 2 ਦਾ ਮੈਨੂੰ ਕਰਾਓ, ਉਸ ਤੋਂ ਬਾਅਦ ਵੀ ਮੈਂ ਕੋਈ ਨਾਲ ਨਾਲ ਪ੍ਰਾਈਵੇਟ ਜੋਬ ਕਰ ਲੂੰਗੀ ਅਤੇ ਕੋਈ ਕੋਰਸ ਕਰ ਲੂੰਗੀ। ਚਲੋ ਉਹ ਆਪਣੀ ਮੰਮੀ ਨੂੰ ਮਿੰਨਤਾਂ ਕਰਦੀ ਆ ਅਤੇ ਉਹਦੀ ਮੰਮੀ ਆ ਜਿਹੜੀ ਹੈ ਨਾ, ਉਹ ਕਹਿੰਦੀ ਵੀ ਦੇਖ ਪੁੱਤ, ਤੇਰੇ ਪਾਪਾ ਸਹੀ ਕਹਿੰਦੇ ਆ, ਵੀ ਆਪਣੇ ਇੰਨਾ ਹੈ ਨਹੀਂ ਕਮਾਈ ਦਾ ਸਾਧਨ, ਵੀ ਆਪਣੇ ਗੁਜ਼ਾਰੇ ਜੋਗੀ ਹੈ ਨਾ ਫਸਲਵਾੜੀ ਆਉਂਦੀ ਆ ਅਤੇ ਉੱਤੋਂ ਹੋਰ ਕੋਈ ਨਾ ਕੋਈ ਖਰਚਾ ਆਇਆ ਰਹਿੰਦਾ, ਵੀ ਹੱਥ ਹੈ ਨਾ ਜਿਹੜਾ ਤੰਗ ਹੀ ਚੱਲਦਾ ਰਹਿੰਦਾ, ਵੀ ਐਂ ਤਾਂ ਫਿਰ ਆਪਾਂ ਕਰਜ਼ਈ ਹੋ ਜਾਂਗੇ। ਵੈਸੇ ਵੀ ਇੰਨੀ ਕੁ ਫਸਲ 'ਤੇ ਆੜ੍ਹਤੀਆ ਵੀ ਕੋਈ ਜ਼ਿਆਦਾ ਪੈਸੇ ਨਹੀਂ ਦਿੰਦਾ ਗਾ, ਪਹਿਲਾਂ ਹੀ ਆਪਾਂ ਬੈਂਕ ਤੋਂ ਕਿੰਨਾ ਲੋਨ ਲਈ ਬੈਠੇ ਹਾਂ। ਜਦੋਂ ਉਹਨੇ ਆਪਦੀ ਮਜਬੂਰੀ ਗਿਣਾਈ ਤਾਂ ਸਿੰਮੀ ਕਹਿੰਦੀ ਵੀ ਵੈਸੇ ਤਾਂ ਮਰਜ਼ੀ ਆ ਮੰਮਾ ਤੁਹਾਡੀ ਹੈ ਨਾ, ਵੀ ਜਿੰਨਾ ਬੱਚਿਆਂ ਦੇ ਮਾਪੇ ਗਰੀਬ ਹੁੰਦੇ ਆ ਵੀ ਉਹ ਤਾਂ ਆਪਣੇ ਬੱਚਿਆਂ ਨੂੰ ਉਹ ਵੀ ਤਾਂ ਪੜ੍ਹਾਉਂਦੇ ਹੀ ਆ, ਵੀ ਆਪਾਂ ਤਾਂ ਇੰਨੇ ਗਰੀਬ ਵੀ ਨਹੀਂ, ਵੀ ਜਦੋਂ ਮੈਂ ਪੜ੍ਹ ਲਿਖ ਕੇ ਨੌਕਰੀ ਲੱਗ ਗਈ ਆਪਣੇ ਸਾਰੇ ਧੋਣੇ ਧੋਤੇ ਜਾਣਗੇ। ਆਪਣੀ ਧੀ ਨੂੰ ਇਸ ਤਰ੍ਹਾਂ ਤਰਲੇ ਕਰਦੇ ਵੇਖ ਜਿਹੜੀ ਗੁਰਮੇਲ ਕੌਰ ਸੀ ਉਹਨੂੰ ਐਂ ਲੱਗਿਆ ਵੀ ਵਾਕਈ ਇਹਦੀ ਗੱਲ ਤਾਂ ਸਹੀ ਆ, ਵੀ ਸਾਰੀਆਂ ਕੁੜੀਆਂ ਹੈ ਨਾ ਜਿਹੜੀਆਂ ਸ਼ਹਿਰ ਪੜ੍ਹਨ ਲੱਗ ਗਈਆਂ। ਚਲੋ ਕਹਿੰਦੀ ਕੋਈ ਨਹੀਂ ਪੁੱਤ, ਸੋਚਦੇ ਹਾਂ। ਇੱਕ ਦੋ ਦਿਨ ਲੰਘੇ ਅਤੇ ਗੁਰਮੇਲ ਕੌਰ ਨਾ ਆਪਣੇ ਪੇਕੇ ਘਰ ਗਈ ਮਿਲਣ। ਜਦੋਂ ਪੇਕੇ ਗਈ ਤੇ ਉਹਨੇ ਆਪਣੇ ਭਰਾ ਕੋਲ ਗੱਲ ਕੀਤੀ ਹੈ ਨਾ ਵੀ ਸਿੰਮੀ ਅੱਗੇ ਪੜ੍ਹਨ ਨੂੰ ਕਹਿੰਦੀ ਆ। ਗੁਰਮੇਲ ਕੌਰ ਦੀ ਭਤੀਜੀ ਉੱਥੇ ਨਾਲ ਹੀ ਕਾਲਜ ਸੀ ਉਹਨਾਂ ਦੇ ਘਰ ਤੋਂ ਥੋੜ੍ਹੀ ਦੂਰ, ਉੱਥੇ ਪੜ੍ਹਨ ਲੱਗੀ ਸੀ। ਤਾਂ ਜਿਹੜਾ ਗੁਰਮੇਲ ਕੌਰ ਦਾ ਭਰਾ ਗਾ ਉਹ ਕਹਿੰਦਾ ਵੀ ਚੱਲ ਐਂ ਕਰ ਭੈਣੇ, ਵੀ ਅਸੀਂ ਇੰਨੀ ਕੁ ਮਦਦ ਤਾਂ ਜ਼ਰੂਰ ਕਰ ਸਕਦੇ ਹਾਂ ਕਿ ਤੂੰ ਸਿੰਮੀ ਨੂੰ ਸਾਡੇ ਕੋਲ ਭੇਜ ਦੇ, ਜਿਹੜਾ ਆਪਣੇ ਨਾਲ ਕਾਲਜ ਆ, ਵੀ ਇੱਥੇ ਦੋਨੇ ਭੈਣਾਂ ਚਲੀਆਂ ਜਾਇਆ ਕਰਨਗੀਆਂ, ਵੀ ਸਾਡੀ ਕੁੜੀ ਵੀ ਜਾਂਦੀ ਆ, ਵੀ ਫੀਸਾਂ ਦਾ ਚੱਲ ਆਪਾਂ ਰਲ ਮਿਲ ਕੇ ਕਰ ਦਿਆਂਗੇ, ਵੀ ਥੋੜ੍ਹੀ ਬਹੁਤੀ ਮਦਦ ਮੈਂ ਕਰ ਦੂੰ, ਕੁਛ ਸੁਰਜੀਤ ਸਿੰਘ ਨੂੰ ਕਹਿ ਵੀ ਚੱਲ ਪੜ੍ਹ ਲੈਣ ਦੇ ਕੁੜੀ ਨੂੰ, ਵੀ ਨਾਲੇ ਦੋਨਾਂ ਭੈਣਾਂ ਦਾ ਸਾਥ ਹੋ ਜੂ। ਚੱਲ ਗੁਰਮੇਲ ਕੌਰ ਆ ਜਿਹੜੀ ਉਹ ਮੰਨ ਜਾਂਦੀ ਆ ਅਤੇ ਘਰ ਆ ਕੇ ਆਪਣੇ ਘਰ ਵਾਲੇ ਸੁਰਜੀਤ ਸਿੰਘ ਨਾਲ ਗੱਲ ਕਰਦੀ ਆ। ਸੁਰਜੀਤ ਸਿੰਘ ਕਹਿੰਦਾ ਵੀ ਚੱਲ ਔਖਾ ਸੌਖਾ ਫੀਸਾਂ ਤਾਂ ਫਿਰ ਮੈਂ ਭਰ ਦੂੰ, ਚੱਲ ਭਾੜੇ ਕਿਰਾਏ ਤੋਂ ਤਾਂ ਬੱਚਤ ਹੋਊਗੀ, ਉੱਥੇ ਰਹਿ ਲੂਗੀ। ਚਲੋ ਭਾਈ ਦੋਨਾਂ ਜੀਆਂ ਨੇ ਸਕੀਮ ਬਣਾਈ ਅਤੇ ਜਿਹੜੀ ਸਿੰਮੀ ਸੀ ਉਹਨੂੰ ਉਹਦੇ ਨਾਨਕੇ ਛੱਡਤਾ।
ਸਿੰਮੀ ਆਪਣੇ ਮਾਮੇ ਦੀ ਕੁੜੀ ਨਾਲ ਕਾਲਜ ਜਾਂਦੀ ਰਹੀ। ਦੋਨੇ ਭੈਣਾਂ ਕਾਲਜ ਜਾਂਦੀਆਂ ਰਹੀਆਂ। 2-4 ਕੁ ਮਹੀਨੇ ਹੋਏ ਸੀ ਕਾਲਜ ਜਾਂਦਿਆਂ ਨੂੰ, ਤਾਂ ਉਸ ਤੋਂ ਬਾਅਦ ਜਿਹੜਾ ਕਰੋਨਾ ਆ ਗਿਆ ਤੇ ਕਰੋਨਾ ਕਰਕੇ ਕਾਲਜ ਆ ਜਿਹੜੇ ਉਹ ਬੰਦ ਹੋ ਗਏ। ਸਿੰਮੀ ਸੀ ਜਿਹੜੀ, ਉਹਨੂੰ ਕਾਲਜ ਦੇ ਵਿੱਚ ਲੱਗੀ ਨੂੰ ਹਜੇ ਇੱਕ ਮਹੀਨਾ ਹੀ ਹੋਇਆ ਸੀ ਕਿ ਉਹਦੀ ਕਿਸੇ ਮੁੰਡੇ ਨਾਲ ਜਾਣ ਪਛਾਣ ਹੋ ਗਈ। ਉਹ ਰੋਜ਼ ਹਨਾ ਕਾਲਜ ਦੇ ਵਿੱਚ ਮਿਲਦੇ ਤੇ ਇੱਕ ਦੂਜੇ ਨਾਲ ਵਿਆਹ ਕਰਾਉਣ ਦੀਆਂ ਕਸਮਾਂ ਖਾ ਬੈਠੇ, ਕਿਉਂਕਿ ਇਹ ਉਮਰ ਹੀ ਇਹੋ ਜਿਹੀ ਹੁੰਦੀ ਆ, ਬੱਚੇ ਸੋਚਦੇ ਤਾਂ ਹੈ ਨਹੀਂ। ਸਿੰਮੀ ਨੇ ਇੱਕ ਪਲ ਭਰ ਲਈ ਵੀ ਇਹ ਨਹੀਂ ਸੋਚਿਆ ਵੀ ਕਿੰਨਾ ਹਾਲਾਤਾਂ ਦੇ ਵਿੱਚ ਸਾਡਾ ਪਰਿਵਾਰ ਆ ਜਿਹੜਾ ਉਹ ਲੰਘ ਰਿਹਾ। ਉਹਨੇ ਜਿਹੜੇ ਵਾਅਦੇ ਆਪਣੇ ਮਾਂ ਪਿਓ ਨਾਲ ਕੀਤੇ ਸੀ ਕਿ ਮੈਂ ਪੜ੍ਹ ਲਿਖ ਕੇ ਵਧੀਆ ਨੰਬਰ ਲਵਾਂਗੀ, ਨੌਕਰੀ ਕਰੂੰਗੀ, ਫਿਰ ਤੁਹਾਡੀ ਜਿਹੜੀ ਕਬੀਲਦਾਰੀ ਆ ਉਹਦੇ ਵਿੱਚ ਹਨਾ ਸਹਿਯੋਗ ਦੇਵਾਂਗੀ, ਉਹ ਗੱਲਾਂ ਤਾਂ ਉਹਦੇ ਯਾਦ ਹੀ ਨਹੀਂ ਰਹੀਆਂ। ਉਸ ਤੋਂ ਬਾਅਦ ਜਦੋਂ ਕਰੋਨਾ ਕਰਕੇ ਕਾਲਜ ਬੰਦ ਹੋ ਗਿਆ ਤਾਂ ਸਿੰਮੀ ਦਾ ਉਸ ਮੁੰਡੇ ਨਾਲ ਮਿਲਣਾ ਜੁਲਣਾ ਵੀ ਬੰਦ ਹੋ ਗਿਆ। ਸਿੰਮੀ ਆ ਜਿਹੜੀ ਉਹ ਵਾਪਸ ਆਪਣੇ ਘਰੇ ਆ ਜਾਂਦੀ ਆ, ਆਪਣੇ ਪਿੰਡ ਆ ਜਾਂਦੀ ਆ, ਕਿਉਂਕਿ ਕਰੋਨਾ ਕਰਕੇ ਸਾਰੇ ਕਾਲਜ ਸਭ ਕੁਛ ਹੀ ਬੰਦ ਹੋ ਗਿਆ ਸੀਗਾ। ਤੇ ਸਿੰਮੀ ਆ ਜਿਹੜੀ ਘਰੇ ਆ ਕੇ ਹਨਾ ਉਹਦਾ ਜੀਅ ਨਹੀਂ ਲੱਗਦਾ ਤੇ ਉਹ ਆਪਣੇ ਮਾਮੇ ਦੀ ਕੁੜੀ ਨੂੰ ਫੋਨ ਕਰਦੀ ਆ ਕਿ ਵੀ ਮੇਰਾ ਤਾਂ ਇੱਥੇ ਜੀਅ ਨਹੀਂ ਲੱਗਦਾ ਹਨਾ, ਵੀ ਪਹਿਲਾਂ ਤਾਂ ਕਾਲਜ ਦੇ ਵਿੱਚ ਵੀ ਰੋਜ਼ ਹਨਾ ਆਪਾਂ ਜਾਂਦੇ ਸੀ ਤੇ ਮੈਂ ਉਹਨੂੰ ਮੁੰਡੇ ਨੂੰ ਮਿਲ ਲੈਂਦੀ ਸੀ। ਉਸ ਮੁੰਡੇ ਦਾ ਨਾਂ ਜੱਗੀ ਹੁੰਦਾ, ਵੀ ਹੁਣ ਤਾਂ ਜੱਗੀ ਨੂੰ ਵੀ ਨਹੀਂ ਮਿਲਿਆ ਜਾਂਦਾ ਗਾ। ਸਿੰਮੀ ਆਪਣੇ ਮਾਮੇ ਦੀ ਕੁੜੀ ਨੂੰ ਕਹਿੰਦੀ ਆ ਕਿ ਤੂੰ ਕੋਸ਼ਿਸ਼ ਕਰਕੇ ਨਾ ਮੈਨੂੰ ਜੱਗੀ ਦਾ ਨੰਬਰ ਲੈ ਕੇ ਦੇ, ਕਿਉਂਕਿ ਕਹਿੰਦੀ ਉਹ ਕਹਿੰਦਾ ਸੀਗਾ ਵੀ ਮੈਂ ਥੋੜ੍ਹੇ ਦਿਨਾਂ ਤੱਕ ਫੋਨ ਲਊਂ, ਵੀ ਉਸ ਤੋਂ ਬਾਅਦ ਕਾਲਜ ਬੰਦ ਹੋ ਗਿਆ, ਵੀ ਸ਼ਾਇਦ ਹੁਣ ਤਾਂ ਉਹਨੇ ਫੋਨ ਲੈ ਲਿਆ ਹੋਣਾ। ਚਲੋ ਜਿਹੜੀ ਉਹਦੇ ਮਾਮੇ ਦੀ ਕੁੜੀ ਆ ਉਹ ਗਾਂਹ ਦੀ ਗਾਂਹ ਹਨਾ ਪਤਾ ਕਰਕੇ ਜੱਗੀ ਦਾ ਨੰਬਰ ਆ ਜਿਹੜਾ ਪਤਾ ਕਰ ਲੈਂਦੀ ਆ ਤੇ ਉਹ ਸਿੰਮੀ ਨੂੰ ਦੇ ਦਿੰਦੀ ਆ। ਸਿੰਮੀ ਕੇ ਘਰ ਵੈਸੇ ਤਾਂ ਫੋਨ ਹੈ ਨਹੀਂ ਸੀ, ਪਰ ਉਹਦੀ ਮੰਮੀ ਕੋਲ ਇੱਕ ਕੀਪੈਡ ਵਾਲਾ ਫੋਨ ਸੀ ਤੇ ਸਿੰਮੀ ਜਿਹੜੀ ਆਪਣੀ ਮੰਮੀ ਦੇ ਫੋਨ ਤੋਂ ਚੋਰੀਓਂ ਰੋਜ਼ ਜੱਗੀ ਨਾਲ ਗੱਲਬਾਤ ਕਰਦੀ ਰਹਿੰਦੀ ਆ। ਤੇ ਜੱਗੀ ਆ ਜਿਹੜਾ ਹਨਾ ਸਿੰਮੀ ਨੂੰ ਕਹਿੰਦਾ ਕਿ ਪਹਿਲਾਂ ਆਪਾਂ ਕਾਲਜ ਦੇ ਵਿੱਚ ਮਿਲਦੇ ਸੀ, ਵੀ ਹੁਣ ਤਾਂ ਕਿੰਨਾ ਟਾਈਮ ਹੋ ਗਿਆ ਤੈਨੂੰ ਦੇਖਿਆ ਵੀ ਨਹੀਂ, ਵੀ ਮੈਂ ਤੈਨੂੰ ਵੇਖਣਾ ਹਨਾ, ਵੀ ਮੈਂ ਮਿਲਣ ਆਉਣਾ ਚਾਹੁੰਦਾ। ਤਾਂ ਸਿੰਮੀ ਕਹਿੰਦੀ ਵੀ ਸਾਡੇ ਘਰ ਦਾ ਮਾਹੌਲ ਇਹੋ ਜਿਹਾ ਨਹੀਂ ਹੈਗਾ, ਵੀ ਵੈਸੇ ਵੀ ਕਰੋਨਾ ਕਰਕੇ ਕੋਈ ਨਹੀਂ ਬਾਹਰ ਨਿਕਲਦਾ, ਵੀ ਆਪਾਂ ਮਿਲ ਨਹੀਂ ਸਕਦੇ, ਵੀ ਹੁਣ ਤਾਂ ਜਦੋਂ ਮੈਂ ਕਾਲਜ ਆਈ ਆਪਾਂ ਉਦੋਂ ਹੀ ਮਿਲ ਸਕਾਂਗੇ। ਜੱਗੀ ਆ ਹਨਾ ਉਹਦੇ ਖਹਿੜੇ ਪੈ ਜਾਂਦਾ ਤੇ ਉਹਨੂੰ ਕਹਿੰਦਾ ਵੀ ਊਂ ਤਾਂ ਤੂੰ ਮੇਰੇ ਨਾਲ ਹਨਾ ਵਿਆਹ ਕਰਾਉਣ ਦੀਆਂ ਗੱਲਾਂ ਕਰਦੀ ਸੀ ਤੇ ਹੁਣ ਤੂੰ ਮਿਲਣ ਵਾਸਤੇ ਵੀ ਨਹੀਂ ਮੰਨਦੀ। ਤਾਂ ਉਹਨੂੰ ਉਹ ਕਹਿੰਦਾ ਕਿ ਇਸ ਤਰ੍ਹਾਂ ਕਰੀਂ ਵੀ ਮੈਂ ਤੈਨੂੰ ਨੀਂਦ ਦੀਆਂ ਗੋਲੀਆਂ ਲਿਆ ਕੇ ਦੇਊਂ, ਵੀ ਤੂੰ ਘਰਦਿਆਂ ਦੀ ਜਿਹੜੀ ਸਬਜ਼ੀ ਦੇ ਵਿੱਚ ਪਾ ਦੀਂ, ਵੀ ਜਦੋਂ ਉਹ ਸੌਂ ਗਏ ਉਸ ਤੋਂ ਬਾਅਦ ਮੈਂ ਤੈਨੂੰ ਮਿਲਣ ਆਊਂਗਾ। ਤੇ ਸਿੰਮੀ ਆ ਜਿਹੜੀ ਹਨਾ ਉਹ ਗੱਲ ਮੰਨ ਜਾਂਦੀ ਹੈ ਜੱਗੀ ਦੀ। ਉਹਨਾਂ ਗੋਲੀਆਂ ਉਹਨੂੰ ਕਿਸੇ ਨਾ ਕਿਸੇ ਤਰ੍ਹਾਂ ਪਹੁੰਚਾ ਦਿੰਦਾ ਤੇ ਸਬਜ਼ੀ ਬਣਾਉਂਦੀ ਆ ਜਦੋਂ ਸਿੰਮੀ, ਸਬਜ਼ੀ ਦੇ ਵਿੱਚ ਨੀਂਦ ਦੀਆਂ ਗੋਲੀਆਂ ਪਾ ਦਿੰਦੀ ਆ। ਨੀਂਦ ਦੀਆਂ ਗੋਲੀਆਂ ਪਾ ਕੇ ਜਦੋਂ ਉਹਨਾਂ ਦੇ ਘਰ ਦੇ ਹਨਾ ਰੋਟੀ ਖਾਂਦੇ ਆ, ਉਹਨਾਂ ਨੂੰ ਐਂ ਲੱਗਦਾ ਵੀ ਸਬਜ਼ੀ ਆ ਜਿਹੜੀ ਉਹ ਕੌੜੀ ਲੱਗਦੀ ਹੁੰਦੀ ਆ।
ਜਿਹੜੀ ਗੁਰਮੇਲ ਕੌਰ ਆ, ਉਹ ਸਿੰਮੀ ਨੂੰ ਕਹਿੰਦੀ ਕਿ ਅੱਜ ਸਬਜ਼ੀ ਕਿਵੇਂ ਬਣਾਈ ਆ, ਹਨਾ, ਵੀ ਕੁੜੱਤਣ ਆ ਰਹੀ ਆ ਸਬਜ਼ੀ 'ਚੋਂ। ਉਹ ਕਹਿੰਦੀ, ਨਹੀਂ ਮੰਮੀ, ਵੀ ਜਿਹੜਾ ਕੱਦੂ ਮੈਂ ਕੱਟਿਆ ਸੀ ਉਹ ਨਾ ਸੁੱਕਿਆ ਜਿਹਾ ਸੀ, ਵੀ ਸ਼ਾਇਦ ਉਹਦੇ ਕਰਕੇ ਹੀ ਲੱਗਦਾ ਹੋਊਗਾ, ਵੀ ਨਹੀਂ ਕੌੜੀ ਤਾਂ ਨਹੀਂ ਲੱਗਦੀ, ਮੈਨੂੰ ਤਾਂ ਨਹੀਂ ਲੱਗੀ। ਤੇ ਉਹ ਕਹਿੰਦੀ ਵੀ ਸਾਨੂੰ ਤਾਂ ਸਾਰਿਆਂ ਨੂੰ ਲੱਗੀ, ਵੀ ਤੇਰੇ ਪਾਪਾ ਵੀ ਕਹਿੰਦੇ ਸੀ ਤੇ ਛੋਟਾ ਭਰਾ ਵੀ ਕਹਿੰਦਾ ਸੀ ਵੀ ਸਬਜ਼ੀ ਕੌੜੀ ਲੱਗਦੀ ਆ। ਚਲੋ ਉਹਨਾਂ ਨੇ ਐਂ ਕਰਦੇ ਕਰਦਿਆਂ ਨੇ ਖਾ ਲਈ। ਤੇ ਉਸ ਤੋਂ ਬਾਅਦ 9-10 ਕੁ ਵਜੇ, ਹਨਾ, ਉਹ ਮਤਲਬ ਪੂਰੇ ਘੂਕ ਸੌਂ ਜਾਂਦੇ ਆ, ਪੂਰੀ ਗੂੜ੍ਹੀ ਨੀਂਦ ਆ ਜਾਂਦੀ ਆ, ਕਿਉਂਕਿ ਉਹਨੇ ਜਿਹੜੀਆਂ ਗੋਲੀਆਂ ਸੀ ਉਹ ਕੋਈ 2-4 ਨਹੀਂ, ਉਹਨੇ 10-12 ਗੋਲੀਆਂ ਜਿਹੜੀਆਂ ਸਬਜ਼ੀ ਦੇ ਵਿੱਚ ਪਾਈਆਂ ਸੀ। ਆਪ ਉਹ ਸਬਜ਼ੀ ਖਾਂਦੀ ਨਹੀਂ, ਪਰ ਉਹ ਆਪਦੀ ਮੰਮੀ ਨੂੰ ਕਹਿ ਦਿੰਦੀ ਆ ਵੀ ਮੈਂ ਰੋਟੀ ਖਾ ਲਈ। ਜੱਗੀ ਆ ਉਹਨੂੰ ਮਿਲਣ ਆ ਜਾਂਦਾ ਤੇ ਮਿਲ ਕੇ ਉਹਨੂੰ ਚਲਿਆ ਜਾਂਦਾ। ਉਸ ਤੋਂ ਬਾਅਦ ਸੁਬਾਹ ਹੁੰਦੀ ਆ ਤਾਂ ਜਿਹੜਾ ਸੁਰਜੀਤ ਸਿੰਘ ਆ, ਉਹ ਆਪਣੇ ਘਰ ਵਾਲੀ ਨੂੰ ਆਵਾਜ਼ ਮਾਰਦਾ ਵੀ ਗੁਰਮੇਲ ਕੁਰੇ, ਅੱਜ ਤੂੰ ਉੱਠੀ ਨਹੀਂ, ਵੀ ਅੱਗੇ ਤਾਂ ਉੱਠ ਕੇ ਤੂੰ, ਹਨਾ, ਇਸ ਵੇਲੇ ਨੂੰ ਪਸ਼ੂਆਂ ਦਾ ਸਾਰਾ ਕੰਮ ਕਰ ਲੈਂਦੀ ਸੀ ਤੇ ਚਾਹ ਵੀ ਬਣਾ ਦਿੰਦੀ ਸੀ, ਵੀ ਉੱਠ ਤੂੰ ਚਾਹ ਬਣਾ, ਵੀ ਮੈਂ ਵੀ ਖੇਤ ਜਾਣਾ। ਆਵਾਜ਼ ਮਾਰ ਕੇ ਉਹ ਉੱਧਰ ਪਸ਼ੂਆਂ ਵੱਲ ਚਲਿਆ ਜਾਂਦਾ, ਉਹਨੂੰ ਐਂ ਸੀ ਵੀ ਉੱਠ ਖੜੂ। ਤੇ ਪਰ ਜਦੋਂ ਉਹ ਵਾਪਸ ਮੁੜ ਕੇ ਆਉਂਦਾ ਤੇ ਗੁਰਮੇਲ ਕੌਰ ਫੇਰ ਨਹੀਂ ਉੱਠੀ ਹੁੰਦੀ। ਤੇ ਉਹ ਫਿਰ ਆਪਣੀ ਕੁੜੀ ਨੂੰ ਆਵਾਜ਼ ਮਾਰਦਾ, ਸਿੰਮੀ, ਤੇਰੀ ਮੰਮੀ ਬਿਮਾਰ ਤਾਂ ਨਹੀਂ ਹੈਗੀ, ਹਨਾ, ਵੀ ਮੈਂ ਪਹਿਲਾਂ ਵੀ ਉਠਾ ਕੇ ਗਿਆ ਸੀ, ਵੀ ਅੱਗੇ ਤਾਂ ਇਹ ਬਿਨਾਂ ਬੋਲ ਮਾਰੀ ਉੱਠ ਜਾਂਦੀ ਸੀਗੀ। ਤੇ ਸਿੰਮੀ ਆ ਜਦੋਂ ਉੱਠਦੀ ਆ, ਹਨਾ, ਉਹ ਕਹਿੰਦੀ ਵੀ ਕੋਈ ਗੱਲ ਨਹੀਂ ਪਾਪਾ ਜੀ, ਵੀ ਮੰਮੀ ਨੂੰ ਪਈ ਰਹਿਣ ਦਿਓ, ਵੀ ਸ਼ਾਇਦ, ਹਨਾ, ਕੁਛ ਦੁਖਦਾ ਹੋਊਗਾ, ਵੀ ਚੱਲ ਸੁੱਤੀ ਪਈ ਹੈਗੀ, ਵੀ ਹਜੇ ਨਹੀਂ ਉਠਾਉਂਦੇ, ਵੀ ਚਾਹ ਮੈਂ ਬਣਾ ਦਿੰਦੀ ਆ। ਪਰ ਜਿਹੜੀ ਸਿੰਮੀ ਆ, ਉਹਨੂੰ ਪਤਾ ਹੁੰਦਾ, ਹਨਾ, ਵੀ ਨੀਂਦ ਦੀਆਂ ਗੋਲੀਆਂ ਦਾ ਅਸਰ ਹੈਗਾ, ਵੀ ਇਸ ਕਰਕੇ ਮੰਮੀ ਨਹੀਂ ਉੱਠੀ। ਚੱਲ ਉਹ ਸਾਰਾ ਘਰ ਦਾ ਕੰਮ ਕਰ ਲੈਂਦੀ ਆ, ਚਾਹ ਪਾਣੀ ਬਣਾ ਲੈਂਦੀ ਆ, ਝਾੜੂ ਝੂੜੂ ਲਾ ਲੈਂਦੀ ਆ, ਪਸ਼ੂਆਂ ਦਾ ਕੰਮ ਆ ਜਿਹੜਾ ਉਹ ਗੁਰਮੇਲ ਸਿੰਘ ਕਰ ਦਿੰਦਾ। ਉਹ ਤਾਂ ਕੰਮ ਕਰਕੇ ਚਾਹ ਪੀ ਕੇ ਖੇਤ ਚਲਿਆ ਜਾਂਦਾ। ਤੇ ਸਿੰਮੀ ਜਦੋਂ ਝਾੜੂ ਝੂੜੂ ਲਾ ਕੇ ਵੇਖਦੀ ਆ ਵੀ ਅੱਜ ਤਾਂ ਮੰਮੀ ਉੱਠੀ ਨਹੀਂ ਗੀ, ਵੀ ਨਾ ਛੋਟਾ ਉੱਠਿਆ। ਉਹਨੂੰ ਇਹ ਸੀ ਵੀ ਚੱਲ ਛੋਟਾ ਤਾਂ, ਹਨਾ, ਬੱਚਾ ਗਾ, ਵੀ ਬੱਚੇ ਤਾਂ ਲੇਟ ਜਿਹੜੇ ਉੱਠਦੇ ਹੈਗੇ, ਵੀ ਮੰਮੀ ਤਾਂ ਇੰਨੀ ਲੇਟ ਤੱਕ ਕਦੇ ਪਈ ਨਹੀਂ ਸੀ। ਜਦੋਂ ਉਹ ਆਪਣੀ ਮੰਮੀ ਨੂੰ ਹਿਲਾਉਂਦੀ ਆ ਕੇ ਤਾਂ ਉਹਦੀ ਮੰਮੀ ਦੀ ਆ ਜਿਹੜੀ ਮੌਤ ਹੋ ਚੁੱਕੀ ਹੁੰਦੀ ਆ। ਸਿੰਮੀ ਆ ਜਿਹੜੀ ਚੀਕਾਂ ਮਾਰਨ ਲੱਗ ਜਾਂਦੀ ਆ ਤੇ ਉਹ ਕੰਬਣ ਲੱਗ ਜਾਂਦੀ ਆ, ਉਹ ਡਰ ਵੀ ਜਾਂਦੀ ਆ। ਉਹ ਸੋਚਦੀ ਆ ਕਿ ਵੀ ਇਸ ਤਰ੍ਹਾਂ ਮੰਮੀ ਨੂੰ ਕੀ ਹੋ ਗਿਆ। ਫਿਰ ਉਹ ਸੋਚਦੀ ਆ ਵੀ ਜਿਹੜੀਆਂ ਮੈਂ ਰਾਤ ਨੀਂਦ ਦੀਆਂ ਗੋਲੀਆਂ ਪਾਈਆਂ ਸੀ, ਵੀ ਕਿਤੇ ਉਹਦੇ ਕਰਕੇ ਤਾਂ ਨਹੀਂ ਮੰਮੀ ਦੀ ਮੌਤ ਹੋ ਗਈ। ਤੇ ਉਹਨੂੰ ਐਂ ਡਰ ਹੋ ਜਾਂਦਾ, ਹਨਾ, ਵੀ ਜੇ ਡਾਕਟਰ ਨੇ ਦੱਸਤਾ ਵੀ ਇਹਨੂੰ ਕੁਛ ਦਿੱਤਾ ਗਿਆ ਗਾ, ਵੀ ਮੇਰੇ ਤੇ ਗੱਲ ਆਊਗੀ। ਤੇ ਉਹ ਕੀ ਕਰਦੀ ਆ, ਉਹ ਉਹਨਾਂ ਦੇ ਗੁਆਂਢ 'ਚ ਹੀ ਇੱਕ ਡਾਕਟਰ ਹੁੰਦਾ ਗਾ, ਉਹਨੂੰ ਬੁਲਾ ਲਿਆਉਂਦੀ ਆ। ਤੇ ਉਹ ਡਾਕਟਰ ਕਹਿੰਦਾ ਵੀ ਰਾਤ ਇਹਨਾਂ ਨੇ ਕੀ ਖਾਧਾ ਸੀ, ਹਨਾ। ਉਹ ਕਹਿੰਦੀ ਵੀ ਇਹਨਾਂ ਨੇ ਖਾਧਾ ਤਾਂ ਕੁਛ ਵੀ ਨਹੀਂ, ਵੀ ਉਹੀ ਸਬਜ਼ੀ ਰੋਟੀ ਅਸੀਂ ਸਾਰਿਆਂ ਨੇ ਖਾਧੀ ਆ, ਉਹੀ ਖਾਧੀ ਸੀ, ਵੀ ਵੈਸੇ ਕੱਲ੍ਹ ਦੇ ਮਤਲਬ ਸਾਹ ਲੈਣ 'ਚ ਤਕਲੀਫ ਹੋ ਰਹੀ ਸੀ। ਤਾਂ ਜਿਹੜਾ ਉਹ ਡਾਕਟਰ ਆ, ਉਹ ਥੋੜ੍ਹਾ ਜਿਹਾ ਤਾਂ ਸਮਝ ਜਾਂਦਾ ਵੀ ਇਹਨੂੰ ਕੁਛ ਦਿੱਤਾ ਲੱਗਦਾ ਜਾਂ ਇਹਨੇ ਕੁਛ ਇੱਦਾਂ ਦਾ ਖਾਧਾ ਲੱਗਦਾ, ਪਰ ਉਹ ਕਹਿੰਦਾ ਨਹੀਂ, ਕਿਉਂਕਿ ਜਿਹੜੇ ਆਪਣੇ ਪਿੰਡਾਂ ਦੇ ਵਿੱਚ ਆਮ ਡਾਕਟਰ ਹੁੰਦੇ ਆ ਆਪਣੇ, ਉਹਨਾਂ ਨੂੰ ਮਤਲਬ ਇਹ ਚੀਜ਼ ਇੰਨੀ ਕਨਫਰਮ ਨਹੀਂ ਹੁੰਦੀ ਤੇ ਉਹ ਕੋਈ ਵੀ ਗੱਲ ਕਹਿਣ ਤੋਂ ਡਰਦੇ ਵੀ ਹੁੰਦੇ ਆ, ਕਿਉਂਕਿ ਜਦੋਂ ਇੱਕ ਤਾਂ ਕਰੋਨਾ ਦਾ ਟਾਈਮ ਚੱਲ ਰਿਹਾ ਸੀ, ਕੋਈ ਆਉਂਦਾ ਜਾਂਦਾ ਵੀ ਨਹੀਂ ਸੀ। ਫਿਰ ਉਹਨੂੰ ਡਾਕਟਰ ਨੂੰ ਐਂ ਲੱਗਿਆ ਵੀ ਸ਼ਾਇਦ ਇਹਨੂੰ ਕਰੋਨਾ ਹੋ ਗਿਆ, ਵੀ ਕਰੋਨਾ ਕਰਕੇ ਇਹਦੀ ਮੌਤ ਹੋ ਗਈ। ਤਾਂ ਜਿਹੜਾ ਉਹ ਡਾਕਟਰ ਆ, ਉਹ ਸਿੰਮੀ ਨੂੰ ਕਹਿੰਦਾ ਕਿ ਵੀ ਤੁਹਾਡੇ ਪਾਪਾ ਨੂੰ ਹੈ ਨਾ ਸੁਨੇਹਾ ਲਾ ਦਿਓ ਤੇ ਵੀ ਤੁਸੀਂ ਇਹਦਾ ਨਾ ਜਲਦੀ ਤੋਂ ਜਲਦੀ ਸੰਸਕਾਰ ਕਰ ਦਿਓ, ਵੀ ਇਹਨਾਂ ਨੂੰ ਕਰੋਨਾ ਹੀ ਸੀ, ਵੀ ਇਹ ਨਾ ਹੋਵੇ ਵੀ ਜੇ ਹੈ ਨਾ ਬਾਹਰ ਕਿਸੇ ਟੀਮ ਨੂੰ ਪਤਾ ਲੱਗ ਗਿਆ ਕਰੋਨਾ ਵਾਲੀ ਨੂੰ ਤੇ ਵੀ ਨਾਲੇ ਤੁਹਾਨੂੰ ਸਾਰਿਆਂ ਨੂੰ ਹੈ ਨਾ ਲੈ ਜਾਣਗੇ, ਵੀ 14 ਦਿਨ ਲਈ ਬੰਦ ਕਰ ਦੇਣਗੇ ਤੇ ਵੀ ਨਾਲੇ ਇਹਦਾ ਸੰਸਕਾਰ ਨਹੀਂ ਕਰਨ ਦੇਣਾ। ਚਲੋ ਭਾਈ, ਜਿਹੜਾ ਸੁਰਜੀਤ ਸਿੰਘ ਆ ਉਹ ਵੀ ਖੇਤੋਂ ਆਉਂਦਾ ਤੇ ਉਹ ਵੇਖਦਾ ਵੀ ਸਿੰਮੀ ਆ ਜਿਹੜੀ ਉਹ ਰੋ ਰਹੀ ਹੁੰਦੀ ਆ ਤੇ ਸਿੰਮੀ ਦਾ ਭਰਾ ਵੀ ਕੋਲ ਬੈਠਾ ਉੱਚੀ ਉੱਚੀ ਚੀਕਾਂ ਮਾਰ ਰਿਹਾ ਹੁੰਦਾ ਤੇ ਆਂਢ ਗੁਆਂਢ ਦੇ ਦੋ ਚਾਰ ਲੋਕ ਆ ਜਿਹੜੇ ਆ ਜਾਂਦੇ ਆ। ਪਰ ਹੈ ਨਾ ਉਸ ਟਾਈਮ ਟਾਈਮ ਹੀ ਇਹੋ ਜਿਹਾ ਸੀ ਵੀ ਲੋਕ ਇੰਨਾ ਡਰ ਗਏ ਸੀ ਕਰੋਨਾ ਤੋਂ ਕਿ ਇੱਕ ਦੂਜੇ ਦੀ ਮੌਤ 'ਤੇ ਵੀ ਜਾਂਦੇ ਨਹੀਂ ਸੀ। ਵੈਸੇ ਵੀ ਸਖਤੀ ਇੰਨੀ ਸੀ ਪਿੰਡਾਂ ਦੇ ਵਿੱਚ ਵੀ ਕਿਤੇ ਜਾਣਾ ਨਹੀਂ ਗਾ। ਦੋ ਚਾਰ ਬੰਦੇ ਆਏ ਤੇ ਮੁੜ ਗਏ। ਜਦੋਂ ਐਂ ਜੇ ਗੱਲ ਉੱਡ ਗਈ ਵੀ ਗੁਰਮੇਲ ਕੌਰ ਨੂੰ ਕਰੋਨਾ ਹੋ ਗਿਆ, ਕਰੋਨਾ ਨਾਲ ਉਹਦੀ ਮੌਤ ਹੋ ਗਈ, ਫਿਰ ਤਾਂ ਸਾਰੇ ਹੀ ਪਾਸਾ ਵੱਟ ਗਏ, ਕੋਈ ਨਹੀਂ ਆਇਆ। ਚਲੋ ਸੁਰਜੀਤ ਸਿੰਘ ਉਹਨੂੰ ਹੈ ਨਾ ਲੈ ਜਾਂਦਾ ਗੱਡੀ ਦੇ ਵਿੱਚ ਪਾ ਕੇ ਤੇ ਉਹਦਾ ਸੰਸਕਾਰ ਕਰਿ ਆਉਂਦਾ। ਸਿੰਮੀ ਆ ਜਿਹੜੀ ਉਹ ਬਹੁਤ ਰੋਂਦੀ ਆ ਤੇ ਉਹ ਸੋਚਦੀ ਆ ਵੀ ਮੇਰੀ ਗਲਤੀ ਕਰਕੇ ਮੇਰੀ ਮਾਂ ਮੁੱਕ ਗਈ, ਵੀ ਮੇਰੀ ਮਾਂ ਮੁੱਕ ਵੀ ਗਈ ਤੇ ਇਹਦਾ ਅਫਸੋਸ ਵੀ ਨਹੀਂ ਕਰ ਸਕੇ। ਉਹਨੂੰ ਨਾ ਆਪਣੀ ਗਲਤੀ 'ਤੇ ਬਹੁਤ ਦੁੱਖ ਹੁੰਦਾ, ਪਰ ਉਹ ਕਰਦੀ ਵੀ ਕੀ, ਨਾ ਤਾਂ ਉਹ ਕਿਸੇ ਕੋਲ ਦੱਸ ਸਕਦੀ ਸੀ ਤੇ ਨਾ ਹੀ ਉਹਦੇ ਕੋਲ ਕੋਈ ਹੱਲ ਸੀ ਉਸ ਚੀਜ਼ ਦਾ। ਉਹ ਬਹੁਤ ਰੋਂਦੀ ਆ ਤੇ ਬਹੁਤ ਪਛਤਾਉਂਦੀ ਆ। ਫਿਰ ਨਾ ਉਹਦੇ ਬੈਠੀ ਦੇ ਹੈ ਨਾ ਆਪਣੀ ਮਾਂ ਦੀਆਂ ਗੱਲਾਂ ਯਾਦ ਆਉਂਦੀਆਂ ਵੀ ਕਿਵੇਂ ਉਹਦੀ ਮਾਂ ਉਹਦੇ ਨਾਨਕੀ ਜਾ ਕੇ ਉਹਦੀ ਪੜ੍ਹਾਈ ਬਾਰੇ ਆਪਣੇ ਭਰਾ ਨਾਲ ਗੱਲ ਕਰਕੇ ਆਈ, ਵੀ ਆਪਣੇ ਘਰ ਵਾਲੇ ਦੀਆਂ ਮਿੰਨਤਾਂ ਕੀਤੀਆਂ ਤੇ ਉਹਨੂੰ ਕਾਲਜ ਲਾਇਆ, ਵੀ ਮੈਂ ਆਪਣੀ ਮਾਂ ਦੇ ਪਿਆਰ ਦਾ ਆਹ ਸਿਲਾ ਦਿੱਤਾ। ਉਹਨੂੰ ਬਹੁਤ ਜ਼ਿਆਦਾ ਦੁੱਖ ਹੁੰਦਾ। ਪਰ ਕਹਿੰਦੇ ਵੀ ਜਦੋਂ ਆਪਾਂ ਕੋਈ ਗਲਤੀ ਕਰਨ ਲੱਗਦੇ ਹਾਂ, ਉਦੋਂ ਆਪਾਂ ਨੂੰ ਸੋਚਣਾ ਚਾਹੀਦਾ ਹੀ ਹੈ ਇਹ ਗੱਲ, ਹੈ ਨਾ, ਕਿਉਂਕਿ ਛੋਟੀ ਤਾਂ ਉਹ ਹੈ ਨਹੀਂ ਸੀ, ਕਾਫੀ ਉਮਰ ਦੀ ਸੀ, ਸਿਆਣੀ ਸੀ। ਚਲੋ ਜੋ ਗਲਤੀ ਹੋ ਗਈ ਹੈ ਨਾ, ਇਸੇ ਤਰ੍ਹਾਂ ਹੀ ਵਿਚਾਰੀ ਕਰੋਨਾ ਦੇ ਵਿੱਚ ਚਲੀ ਗਈ। ਕਰੋਨਾ ਕਰੋਨਾ ਕਹਿ ਕੇ ਉਹਦਾ ਜਿਹੜਾ ਕਤਲ ਦਾ ਰਾਜ ਸੀ ਉਹ ਦੱਬਿਆ ਗਿਆ। ਤੇ 2-4 ਮਹੀਨੇ ਹੋਰ ਲੰਘੇ, ਕਰੋਨਾ ਨੂੰ ਥੋੜ੍ਹੀ ਜਿਹੀ ਠੱਲ ਪਈ ਤਾਂ ਜਿਹੜੇ ਰਿਸ਼ਤੇਦਾਰ ਹੁੰਦੇ ਆ ਹੈ ਨਾ, ਉਹ ਕਹਿੰਦੇ ਹੈਗੇ ਸੁਰਜੀਤ ਸਿੰਘ ਨੂੰ ਵੀ ਕਰੋਨਾ ਦੀ ਬਿਮਾਰੀ ਇੰਨੀ ਭੈੜੀ ਆ ਹੈ ਨਾ, ਗੁਰਮੇਲ ਕੌਰ ਵਧੀਆ ਸੀ, ਕਦੇ ਕੋਈ ਉਹਨੂੰ ਦੁੱਖ ਨਹੀਂ ਲੱਗਿਆ ਸੀ, ਕਦੇ ਬਿਮਾਰ ਨਹੀਂ ਹੋਈ ਸੀ, ਵੀ ਉਹ ਚਲੀ ਗਈ, ਵੀ ਹੁਣ ਤੇਰੀ ਨਾ ਮੁਟਿਆਰ ਧੀ ਘਰੇ ਆ, ਵੀ ਤੂੰ ਇਹਦਾ ਵਿਆਹ ਕਰਕੇ ਤੋਰ ਦੇ, ਕਿਤੇ ਇਹ ਨਾ ਹੋਵੇ ਵੀ ਕੱਲ੍ਹ ਨੂੰ ਤੈਨੂੰ ਵੀ ਕੁਛ ਹੋ ਜੇ, ਵੀ ਫਿਰ ਇਹਨਾਂ ਜਵਾਕਾਂ ਦਾ ਕੀ ਬਣੂਗਾ। ਸੁਰਜੀਤ ਸਿੰਘ ਆ ਜਿਹੜਾ ਹੈ ਨਾ, ਉਹ ਆਪਣੇ ਰਿਸ਼ਤੇਦਾਰਾਂ ਨੂੰ ਕਹਿ ਕੇ ਚਲੋ ਆਪਣੀ ਸਿੰਮੀ ਲਈ ਰਿਸ਼ਤਾ ਵੇਖਦਾ। ਸਿੰਮੀ ਨੇ ਆਪਣੀ ਮਾਂ ਦੀ ਮੌਤ ਤੋਂ ਬਾਅਦ ਜੱਗੀ ਨੂੰ ਬਹੁਤ ਵਾਰ ਫੋਨ ਲਾਇਆ। ਉਹਨੇ ਜੱਗੀ ਨੂੰ ਫੋਨ ਲਾ ਕੇ ਦੱਸਿਆ ਵੀ ਮੇਰੀ ਮੰਮੀ ਦੀ ਮੌਤ ਹੋ ਗਈ ਗੋਲੀਆਂ ਕਰਕੇ, ਹੈ ਨਾ। ਤਾਂ ਜੱਗੀ ਆ ਜਿਹੜਾ ਉਹ ਵੀ ਡਰ ਜਾਂਦਾ। ਵੈਸੇ ਵੀ ਜੱਗੀ ਨੇ ਕੋਈ ਉਹਦੇ ਨਾਲ ਵਿਆਹ ਕਰਾਉਣ ਖਾਤਰ ਰਿਸ਼ਤਾ ਨਹੀਂ ਸੀ ਬਣਾਇਆ ਤੇ ਇਹ ਹੋ ਜਾਂਦਾ ਵੀ ਕਿਤੇ ਇਹ ਨਾ ਹੋਵੇ ਕਿ ਇਹਦੀ ਮੰਮੀ ਦੇ ਕਤਲ ਦਾ ਇਲਜ਼ਾਮ ਮੇਰੇ ਸਿਰ 'ਤੇ ਆਵੇ, ਵੀ ਇਹ ਦੱਸ ਨਾ ਦੇਵੇ। ਇਸ ਕਰਕੇ ਜਿਹੜਾ ਉਹ ਆਪਣਾ ਨੰਬਰ ਆ ਬਦਲ ਲੈਂਦਾ ਤੇ ਉਸ ਤੋਂ ਬਾਅਦ ਕਈ ਵਾਰੀ ਸਿੰਮੀ ਨੇ ਜੱਗੀ ਨੂੰ ਫੋਨ ਲਾਉਣ ਦੀ ਕੋਸ਼ਿਸ਼ ਕੀਤੀ ਤੇ ਉਹਦਾ ਫੋਨ ਕਦੇ ਨਹੀਂ ਲੱਗਿਆ। ਤੇ ਸਿੰਮੀ ਵੀ ਸਮਝ ਗਈ ਵੀ ਜਿਹੜੇ ਮੁੰਡੇ ਕਰਕੇ ਹੈ ਨਾ ਮੈਂ ਆਪਣੀ ਮਾਂ ਦੀ ਜਾਨ ਲੈ ਲਈ, ਵੀ ਉਹ ਤਾਂ ਸਿਰਫ ਮਤਲਬ ਕਰਕੇ ਮੇਰੇ ਨੇੜੇ ਆਇਆ ਸੀ, ਉਹਨੂੰ ਹੋਰ ਵੀ ਬਹੁਤ ਦੁੱਖ ਹੁੰਦਾ। ਤੇ ਚਲੋ ਕਿਸੇ ਰਿਸ਼ਤੇਦਾਰੀ ਦੇ ਵਿੱਚੋਂ ਸੁਰਜੀਤ ਸਿੰਘ ਨੂੰ ਕਿਸੇ ਨੇ ਦੱਸ ਪਾਤੀ ਤੇ ਉਹਨੇ ਕੋਈ ਬਹੁਤੀ ਪੁੱਛ ਪੜਤਾਲ ਨਹੀਂ ਕੀਤੀ ਤੇ ਆਪਣੀ ਕੁੜੀ ਦਾ ਵਿਆਹ ਕਰਤਾ। ਸਿੰਮੀ ਵਿਆਹ ਕੇ ਆਪਣੇ ਸਹੁਰੇ ਘਰ ਚਲੀ ਗਈ। ਉਹਦੇ ਘਰ ਵਾਲਾ ਸੀ ਜਿਹੜਾ, ਵੈਸੇ ਤਾਂ ਪੜ੍ਹਿਆ ਲਿਖਿਆ ਸੀਗਾ, ਉਹਨਾਂ ਵਰਗਾ ਮੱਧ ਵਰਗੀ ਨੋਰਮਲ ਪਰਿਵਾਰ ਸੀ, ਪਰ ਉਹਦੇ ਘਰ ਵਾਲਾ ਨਾ ਨਸ਼ਿਆਂ ਦਾ ਆਦੀ ਸੀ। ਹੌਲੀ ਹੌਲੀ 2-3 ਮਹੀਨਿਆਂ ਬਾਅਦ ਸਿੰਮੀ ਨੂੰ ਪਤਾ ਲੱਗਦਾ ਵੀ ਉਹਦੇ ਘਰ ਵਾਲਾ ਕੋਈ ਕੰਮਕਾਰ ਨਹੀਂ ਕਰਦਾ, ਨਸ਼ੇ ਨਾਲ ਡੱਕਿਆ ਰਹਿੰਦਾ ਤੇ ਦਿਨੋਂ ਦਿਨ ਉਹਦੀ ਨਸ਼ੇ ਦੀ ਡੋਜ਼ ਆ ਜਿਹੜੀ ਵੱਧਦੀ ਜਾਂਦੀ ਆ। ਤੇ ਜੇ ਸਿੰਮੀ ਉਹਨੂੰ ਕਹਿੰਦੀ ਵੀ ਹਨਾ ਇਸ ਤਰ੍ਹਾਂ ਕਿਵੇਂ ਗੁਜ਼ਾਰਾ ਹੋਊਗਾ, ਵੀ ਤੁਸੀਂ ਇੰਨਾ ਨਸ਼ਾ ਕਰਦੇ ਹੋ, ਵੀ ਅੱਗੇ ਆਪਣੀ ਕਬੀਲਦਾਰੀ ਵਧੂਗੀ, ਬੱਚੇ ਹੋਣਗੇ, ਤਾਂ ਜਿਹੜੇ ਉਹਦਾ ਘਰ ਵਾਲਾ ਸੀ ਉਹਨੂੰ ਬਹੁਤ ਕੁੱਟਦਾ ਮਾਰਦਾ ਸੀ। ਕਈ ਵਾਰੀ ਤਾਂ ਇੰਨਾ ਕੁੱਟਦਾ ਮਾਰਦਾ ਵੀ ਉਹਦੇ ਮੂੰਹ 'ਚੋਂ ਨਾ ਖੂਨ ਨਿਕਲ ਆਉਂਦਾ ਸੀ। ਤੇ ਜੇ ਉਹ ਉਹਨੂੰ ਕੁਛ ਵੀ ਕਹਿੰਦੀ ਜਾਂ ਪੈਸੇ ਮੰਗਦੀ ਜਾਂ ਕਬੀਲਦਾਰੀ ਦੀ ਕੋਈ ਗੱਲ ਕਰਦੀ ਤਾਂ ਉਹਨੂੰ ਚਿੜ ਆਉਂਦੀ, ਕਿਉਂਕਿ ਜਿਹੜਾ ਨਸ਼ੇ ਵਾਲਾ ਬੰਦਾ ਹੁੰਦਾ ਉਹਨੂੰ ਕੋਈ ਵੀ ਚੰਗਾ ਨਹੀਂ ਲੱਗਦਾ ਹੁੰਦਾ। ਉਹਨੂੰ ਬਸ ਇਹ ਹੁੰਦਾ ਵੀ ਮੇਰੇ ਨਸ਼ੇ ਦੀ ਜਿਹੜੀ ਪੂਰਤੀ ਆ ਹੋਈ ਜਾਵੇ। ਜਿਹੜੇ ਸਿੰਮੀ ਨੂੰ ਉਹਦੇ ਪਿਓ ਨੇ ਗਹਿਣੇ ਪਾਏ ਸੀ ਜਾਂ ਉਹਦੇ ਸਹੁਰਿਆਂ ਨੇ ਪਾਏ ਸੀ, ਉਹ ਵੀ ਉਹਨੇ ਇੱਕ ਇੱਕ ਕਰਕੇ ਵੇਚ ਤੇ। ਤੇ ਫਿਰ ਜਦੋਂ ਵੀ ਕਦੇ ਉਹ ਨਸ਼ੇ ਨਾਲ ਡੱਕ ਕੇ ਆ ਕੇ ਹਨਾ ਸਿੰਮੀ ਨੂੰ ਕੁੱਟਦਾ, ਤਾਂ ਸਿੰਮੀ ਫਿਰ ਬੈਠੀ ਰੋਂਦੀ ਤੇ ਨਾਲੇ ਉਹ ਸੋਚਦੀ ਵੀ ਜਿਹੜਾ ਗੁਨਾਹ ਮੈਂ ਕੀਤਾ, ਜਿਹੜਾ ਪਾਪ ਮੈਂ ਕੀਤਾ, ਉਹਦੇ ਲਈ ਤਾਂ ਸ਼ਾਇਦ ਇਹ ਸਜ਼ਾ ਜਿਹੜੀ ਘੱਟ ਹੀ ਆ। ਜਿਵੇਂ ਜਿਵੇਂ ਉਹਦੇ ਘਰ ਵਾਲਾ ਉਹਦੇ ਥੱਪੜ ਮਾਰਦਾ ਜਾਂ ਕੁੱਟਦਾ, ਉਹ ਹੋਰ ਢੀਠ ਹੁੰਦੀ ਗਈ ਤੇ ਉਹਨੇ ਆਪਣੇ ਮਨ ਦੇ ਵਿੱਚ ਇਹ ਗੱਲ ਬਿਠਾ ਲਈ ਕਿ ਮੈਂ ਆਪਣੀ ਨਿਰਦੋਸ਼ ਮਾਂ ਦਾ ਕਤਲ ਕੀਤਾ, ਮੈਂ ਉਹਦੀ ਕਾਤਲ ਆ। ਵੱਖਰੀ ਗੱਲ ਆ ਮੈਨੂੰ ਸਜ਼ਾ ਨਹੀਂ ਮਿਲੀ, ਪਰ ਜਿਹੜੀ ਇਸ ਬੰਦੇ ਦੇ ਨਾਲ ਮੇਰਾ ਵਿਆਹ ਹੋਇਆ ਤੇ ਇਹਦੇ ਵੱਲੋਂ ਜਿਹੜਾ ਤਸ਼ੱਦਦ ਮੇਰੇ ਤੇ ਕੀਤਾ ਜਾਂਦਾ, ਉਹ ਮੇਰੇ ਉਸ ਗੁਨਾਹ ਦੀ ਹੀ ਸਜ਼ਾ। ਅੱਜ ਸਿੰਮੀ ਆ ਜਿਹੜੀ ਹਨਾ, ਉਹ ਆਪਣੇ ਸਹੁਰੇ ਘਰ ਦੇ ਵਿੱਚ ਆਪਣੇ ਪਤੀ ਦੀ ਕੁੱਟਮਾਰ ਖਾਂਦੀ ਆ, ਉਸੇ ਤਰ੍ਹਾਂ ਉਹਨਾਂ ਦੇ ਘਰ ਦਾ ਸਾਰਾ ਕੰਮ ਕਰਦੀ ਆ ਤੇ ਉਹਨੇ ਇਹ ਸਵੀਕਾਰ ਕਰ ਲਿਆ ਵੀ ਜਿਹੜਾ ਗੁਨਾਹ ਮੈਂ ਕੀਤਾ ਸੀ ਉਹਦੀ ਸਜ਼ਾ ਮੈਨੂੰ ਆ ਮੇਰੇ ਪਤੀ ਦੇ ਰੂਪ ਵਿੱਚ ਮਿਲੀ ਆ। ਹਾਂਜੀ ਦੋਸਤੋ, ਬਹੁਤ ਸਾਰੇ ਗੁਨਾਹ ਇਹੋ ਜਿਹੇ ਹੁੰਦੇ ਆ ਜਿਨ੍ਹਾਂ ਦਾ ਕੋਈ ਗਵਾਹ ਨਹੀਂ ਹੁੰਦਾ, ਉਹ ਲੁਕ ਵੀ ਜਾਂਦੇ ਆ। ਪਰ ਕਦੇ ਵੀ ਕੋਈ ਗੁਨਾਹ ਕਰਕੇ ਸਾਨੂੰ ਇਹ ਨਹੀਂ ਸੋਚਣਾ ਚਾਹੀਦਾ ਕਿ ਜੇ ਅਸੀਂ ਆਪਣਿਆਂ ਨਾਲ ਵਿਸ਼ਵਾਸਘਾਤ ਕਰਾਂਗੇ ਤਾਂ ਸਾਨੂੰ ਉਹਦੀ ਸਜ਼ਾ ਨਹੀਂ ਮਿਲੂਗੀ। ਕਿਸੇ ਨਾ ਕਿਸੇ ਰੂਪ ਵਿੱਚ ਸਾਨੂੰ ਉਹਦੀ ਸਜ਼ਾ ਜ਼ਰੂਰ ਮਿਲ ਜਾਂਦੀ ਆ। ਖਾਸ ਕਰਕੇ ਕਾਲਜ ਪੜ੍ਹਨ ਜਾਂਦੀਆਂ ਕੁੜੀਆਂ ਨੂੰ ਮੇਰੀ ਇਹੀ ਬੇਨਤੀ ਆ ਕਿ ਜੇ ਤੁਹਾਡੇ ਮਾਪੇ ਤੁਹਾਡੇ ਤੇ ਯਕੀਨ ਕਰਕੇ ਤੁਹਾਡਾ ਕੈਰੀਅਰ ਬਣਾਉਣ ਖਾਤਰ ਆਪਣੇ ਹਨਾ ਸਿਰ ਕਰਜ਼ੇ ਦੀ ਪੰਡ ਚੱਕ ਕੇ ਤੁਹਾਨੂੰ ਪੜ੍ਹਨ ਭੇਜਦੇ ਆ, ਤੁਹਾਡਾ ਹਰ ਸ਼ੌਂਕ ਪੂਰਾ ਕਰਦੇ ਆ, ਤਾਂ ਤੁਹਾਨੂੰ ਕਦੇ ਵੀ ਗਲਤ ਰਾਹ ਤੇ ਨਹੀਂ ਪੈਣਾ ਚਾਹੀਦਾ। ਕਿਉਂਕਿ ਜੇ ਤੁਸੀਂ ਫਿਊਚਰ ਬਣਾਉਣ ਲਈ ਪੜ੍ਹਨ ਜਾਂਦੇ ਹੋ ਤਾਂ ਆਪਣਾ ਪਹਿਲਾ ਫੋਕਸ ਆ ਜਿਹੜਾ ਪੜ੍ਹਾਈ ਤੇ ਰੱਖੋ, ਉਸ ਤੋਂ ਬਾਅਦ ਆਪਣਾ ਲਾਈਫ ਪਾਰਟਨਰ ਚੁਣਨ ਦਾ ਮੌਕਾ ਵੀ ਤੁਹਾਨੂੰ ਮਿਲ ਜੂਗਾ। ਜੇ ਤੁਸੀਂ ਆਪਣੇ ਪੈਰਾਂ ਤੇ ਖੜ੍ਹੇ ਹੋ ਗਏ ਤੇ ਉਸ ਤੋਂ ਬਾਅਦ ਤੁਹਾਨੂੰ ਆਪਣੇ ਫੀਲਡ ਦੇ ਵਿੱਚ ਕੋਈ ਮੁੰਡਾ ਵਧੀਆ ਲੱਗਿਆ, ਤੁਹਾਨੂੰ ਲੱਗਿਆ ਕਿ ਤੁਹਾਡੇ ਜੀਵਨ ਸਾਥੀ ਬਣਨ ਦੇ ਉਹ ਯੋਗ ਆ, ਤਾਂ ਇਹ ਫੈਸਲਾ ਗਲਤ ਨਹੀਂ ਹੁੰਦਾ। ਪਰ ਜਦੋਂ ਪੜ੍ਹਾਈ ਦੇ ਉਮਰ ਵਿੱਚ, ਕੈਰੀਅਰ ਬਣਾਉਣ ਦੀ ਉਮਰ ਵਿੱਚ ਕੁੜੀਆਂ ਇਹ ਰਾਹ ਪੈ ਜਾਂਦੀਆਂ ਨੇ, ਤਾਂ ਨਾ ਤਾਂ ਉਹਨਾਂ ਦਾ ਫਿਊਚਰ ਬਣਦਾ ਤੇ ਜਿਹੜੀ ਉਹਦੇ ਮਾਂ-ਪਿਓ ਦੀ ਇੱਜ਼ਤ ਰੁਲਦੀ ਆ, ਉਹ ਵੱਖਰੀ ਆ। ਮੈਨੂੰ ਪਤਾ ਕਿ ਇਹ ਜਿਹੜੀ ਉਮਰ ਹੁੰਦੀ ਆ, ਇਸ ਉਮਰ 'ਚ ਕਿਸੇ ਦੀ ਸਮਝਾਈ ਗੱਲ ਆ ਨਾ ਜਿਹੜੀ, ਉਹ ਬੱਚਿਆਂ 'ਤੇ ਅਸਰ ਨਹੀਂ ਕਰਦੀ, ਪਰ ਇਹੋ ਜਿਹੀਆਂ ਜਿਹੜੀਆਂ ਘਟਨਾਵਾਂ ਨੇ, ਉਹਨਾਂ ਤੋਂ ਸਾਨੂੰ ਸਬਕ ਲੈਣਾ ਚਾਹੀਦਾ। ਜਿਹੜੀ ਘਟਨਾ ਮੈਂ ਤੁਹਾਡੇ ਨਾਲ ਸਾਂਝੀ ਕੀਤੀ ਆ, ਇਹ ਬਿਲਕੁਲ ਸੱਚੀ ਘਟਨਾ ਤੇ ਇਹ 2020 ਦੀ ਘਟਨਾ। ਇਹ ਕੁੜੀ ਨੇ ਆਪਣੀ ਕਹਾਣੀ ਕਿਤੇ ਲਿਖੀ ਸੀ, ਮੈਂ ਪੜ੍ਹੀ ਸੀ। ਉਹਨੇ ਮਤਲਬ ਉਹ ਸੋਚਦੀ ਹੁੰਦੀ ਸੀ, ਜਦੋਂ ਜਦੋਂ ਉਹ ਰੋਂਦੀ, ਉਹ ਸੋਚਦੀ ਵੀ ਮੈਂ ਜਿਹੜਾ ਗੁਨਾਹ ਕੀਤਾ, ਇਹਨੂੰ ਮੈਂ ਕਿਹਦੇ ਕੋਲ ਬਿਆਨ ਕਰਾਂ, ਕਿਉਂਕਿ ਕਈ ਵਾਰੀ ਅਸੀਂ ਇਹੋ ਜਿਹਾ ਗੁਨਾਹ ਕਰ ਦਿੰਦੇ ਹਾਂ ਕਿ ਅਸੀਂ ਕਿਸੇ ਕੋਲੇ ਦੱਸ ਵੀ ਨਹੀਂ ਸਕਦੇ ਹੁੰਦੇ। ਫਿਰ ਉਹਨੇ ਆਪਣਾ ਨਾਮ ਛੁਪਾ ਕੇ ਇਹ ਕਹਾਣੀ ਕਿਤੇ ਲਿਖੀ ਤੇ ਉਹਨੇ ਕਿਹਾ ਕਿ ਵੀ ਮੈਂ ਉਸ ਗੱਲ ਦਾ ਪਛਤਾਵਾ ਕਰ ਰਹੀ ਹਾਂ ਇਹ ਕਹਾਣੀ ਲਿਖ ਕੇ, ਕਿ ਜਿਹੜਾ ਕੋਈ ਪੜ੍ਹੂਗਾ ਹਨਾ, ਵੀ ਚੱਲ ਹੋਰ ਨਹੀਂ ਤਾਂ ਮੈਨੂੰ ਬਦਦੁਆਵਾਂ ਦੇਊਗਾ ਕਿ ਮੈਂ ਜਿਹੜੀ ਨਰਕ ਵਰਗੀ ਜ਼ਿੰਦਗੀ ਜਿਉਂ ਰਹੀ ਹੈਗੀ, ਵੀ ਮੇਰਾ ਇਹ ਤੋਂ ਛੁਟਕਾਰਾ ਹੋ ਜੇ। ਕਦੇ ਵੀ ਸਾਨੂੰ ਆਪਣੇ ਮਾਂ-ਪਿਓ ਜਾਂ ਆਪਣੇ ਨੇੜਲੇ ਰਿਸ਼ਤਿਆਂ ਨਾਲ ਵਿਸ਼ਵਾਸਘਾਤ ਨਹੀਂ ਕਰਨਾ ਚਾਹੀਦਾ। ਇਸ ਸਮਾਜ ਦੇ ਵਿੱਚ ਇੱਜ਼ਤ ਮਾਣ ਨਾਲ ਰਹਿਣਾ ਚਾਹੀਦਾ, ਕਿਉਂਕਿ ਜ਼ਿੰਦਗੀ ਹੈ ਜਿਹੜੀ ਇੱਕ ਵਾਰ ਮਿਲਦੀ ਆ ਤੇ ਜ਼ਿੰਦਗੀ ਨੂੰ ਅਸੀਂ ਜਿਉਣ ਆਏ ਆ, ਇਹਨੂੰ ਵਧੀਆ ਤਰੀਕੇ ਨਾਲ ਜਿਉਵੋ, ਆਪਣੇ ਸ਼ੌਂਕ ਆ ਜਿਹੜੇ ਪੂਰੇ ਕਰੋ, ਪਰ ਗਲਤ ਕੰਮਾਂ ਤੋਂ ਬਚੋ। ਮੈਨੂੰ ਉਮੀਦ ਹੈ ਕਿ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇਕਰ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਜ਼ਰੂਰ ਕਰਨਾ। ਸਤਿ ਸ਼੍ਰੀ ਅਕਾਲ ਜੀ।